ਜੇਕਰ ਨੱਸਿਆ ਤਾਂ ਮੈਨੂੰ ਜੱਟ ਨਾ ਕਿਹੋ। ਪਾਕਿਸਤਾਨ 'ਚ ਹੋਏ ਪੁਲਿਸ ਮੁਕਾਬਲੇ ਦੀ ਇੱਕ ਵੀਡੀਓ ਇਸ ਆਡੀਓ ਦੇ ਨਾਲ ਬਹੁਤ ਤੇਜ਼ੀ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਵਾਇਰਲ ਹੋਈ। ਰੀਲਸ ਤੇ ਹੁਣ ਵੀ ਇਹ ਆਡੀਓ ਟ੍ਰੈਂਡ ਕਰ ਰਹੀ।
दुनिया के सबसे लंबे एनकाउंटर को लेकर सबसे बड़ी खबर सामने आई है। खबर सुनने के बाद हर कोई हैरान है और बताया जा रहा है कि ये भारत के दुश्मन देश पाकिस्तान में हुआ है।
ਪੱਟ ਲੋ ਪਤਾਲ, ਭੰਨੋ ਮੇਰਾ ਕਾਲ, ਜਿਉਂਦਾ ਹੱਥ ਆਉਣਾ ਏ ਫੈਸਲ ਜੱਟ ਨੀ।
ਫੈਜ਼ਲ ਜੱਟ ਸੀ ਸੂਰਮਾ ਤੇ ਕਹਿੰਦੇ ਫਿਰਨ ਜਵਾਕ ਸ਼ੇਰ ਜੰਮੇ ਪੰਜਾਬੀ ਮਾਵਾਂ। ਲੋਕੋ ਪੜ੍ਹਿਓ ਕਦੇ ਇਤਿਹਾਸ, ਕੌਣ ਸੀ ਮਾਣੋ ਚਾਲ ਓਏ ਸੂਰਮਾ। 34 ਘੰਟੇ ਹੋਇਆ ਮੁਕਾਬਲਾ, ਗੋਲੀ ਚੱਲੀ ਤਾੜ ਤਾੜ, ਗੋਲੀ ਚੱਲੀ ਤਾੜ ਤਾੜ।
ਕਹਿੰਦੇ ਨੇ ਕਿਸੇ ਥਾਂ ਕੋਈ ਕੁੜੀ ਸੀ, ਉਹਨੇ ਸਾਰੀ ਦਿਹਾੜੀ ਆਪਣੇ ਘਰ ਦੇ ਵਿੱਚ ਰੌਲਾ ਪਾ ਕੇ ਰੱਖਿਆ ਕਿ ਅੱਜ ਸਾਡੇ ਚੋਂ ਕੋਈ ਬੰਦਾ ਘਟ ਜਾਣਾ ਐ, ਅੱਜ ਸ਼ਾਮ ਨੂੰ ਸਾਡੇ ਚੋਂ ਕੋਈ ਜੀ ਘਟ ਜਾਣਾ ਐ। ਉਹੀ ਕੰਮ ਹੋਇਆ, ਸ਼ਾਮ ਨੂੰ ਉਹ ਘਰੋਂ ਨੱਸ ਗਈ ਤੇ ਉਹਦੇ ਘਰ ਦੇ ਆਖਣ ਕੁੜੀ ਹੈ ਬੜੀ ਵਲੀ ਸੀ, ਇਹਨੂੰ ਪਹਿਲਾਂ ਹੀ ਪਤਾ ਸੀ ਕਿ ਸਾਡੇ ਚੋਂ ਕੋਈ ਬੰਦਾ ਘਟ ਜਾਣਾ। ਇਹ ਹਿਸਾਬ ਬਣਿਆ ਸਾਡੇ ਚੜ੍ਹਦੇ ਪੰਜਾਬ ਦੇ ਸੋਸ਼ਲ ਮੀਡੀਆ ਜਿੰਨੇ ਵੀ ਐਕਟਿਵਿਸਟ ਨੇ ਉਹਨਾਂ ਦਾ ਵੀ। ਅਸੀਂ ਗੱਲ ਕਰਾਂਗੇ ਅੱਜ ਜਿਸ ਮੁੱਦੇ ਦੇ ਉੱਤੇ, ਫੈਸਲ ਉਰਫ ਫਿਜੀ ਹੰਜ, ਜਿਹੜਾ ਪਾਕਿਸਤਾਨ ਦੇ ਵਿੱਚ ਗੁਜਰਾਤ ਸ਼ਹਿਰ ਦੇ ਵਿੱਚ ਹੰਜ ਪਿੰਡ ਦੇ ਵਿੱਚ ਇੱਕ ਪੁਲਿਸ ਮੁਕਾਬਲਾ ਹੋਇਆ ਜਿਹੜਾ 17 ਘੰਟੇ ਜਾਰੀ ਰਿਹਾ। ਮਿੱਤਰੋ, ਬੜੀ ਕੋਸ਼ਿਸ਼ ਕੀਤੀ ਹੈ ਕਿ ਇਸ ਮੁੱਦੇ ਤੇ ਨਾ ਬੋਲਿਆ ਜਾਵੇ, ਇਹਨੂੰ ਡਿਸਕਸ ਹੀ ਨਾ ਕੀਤਾ ਜਾਵੇ। ਜੋ ਹੋ ਗਿਆ ਰੱਬ ਜਾਣੇ ਤੇ ਉਹ ਬੰਦਾ ਜਾਣੇ ਜਿਹਦੇ ਨਾਲ ਉਹ ਬੀਤੀ ਮਾਮਲਾ, ਜਾਂ ਜਿਨ੍ਹਾਂ ਨੇ ਉਹ ਕੀਤਾ ਪੁਲਿਸ ਮੁਕਾਬਲਾ ਉਹਨਾਂ ਤੇ ਜਾਣੇ, ਸਾਡਾ ਇਹਦੇ 'ਚ ਕੀ, ਅਸੀਂ ਇਹਤੇ ਗੱਲਬਾਤ ਕਰੀਏ। ਲੇਕਿਨ ਸਾਰੀ ਦਿਹਾੜੀ ਤੁਸੀਂ ਵੀ ਵੇਂਹਦੇ ਹੋ ਕਿ ਜਿੰਨੀਆਂ ਕੁ ਪੋਸਟਾਂ ਚੱਲਣ ਡਈਆਂ ਨੇ ਨਾ, ਜਿਸ ਚੈਨਲ ਨੂੰ ਤੁਸੀਂ ਖੋਲ੍ਹ ਲਵੋ, ਸੋਸ਼ਲ ਮੀਡੀਆ ਕੀ, ਇਲੈਕਟ੍ਰੋਨਿਕ ਮੀਡੀਆ ਕੀ, ਖਾਸ ਤੌਰ ਤੇ ਚੜ੍ਹਦੇ ਪੰਜਾਬ ਦਾ, ਉਹ ਇਹੀ ਡਿਸਕਸ ਕਰ ਰਿਹਾ, ਫੈਸਲ ਉਰਫ ਫਿਜੀ, ਫੈਸਲ ਉਰਫ ਫਿਜੀ ਇੰਜ ਹੋਇਆ, ਪੁਲਿਸ ਮੁਕਾਬਲਾ ਇੰਜ ਹੋਇਆ। ਤੇ ਰਹਿੰਦੀ ਸਹਿੰਦੀ ਕਸਰ ਰਾਤੀਂ ਮੈਂ ਇੱਕ ਉਹ ਸੁਣਿਆ, ਇੱਕ ਜਵਾਨ ਨੇ ਉਹਦੇ ਤੇ ਗਾਣਾ ਵੀ ਰਿਕਾਰਡ ਕਰ ਦਿੱਤਾ ਕਿ ਪੰਜਾਬ ਦਾ ਸੂਰਮਾ ਤੇ ਪੰਜਾਬ ਦਾ ਜਨਾਬ ਮਾਨ ਤੇ ਇਹ ਤੇ ਉਹ ਸਾਰੇ ਉਹਨੇ ਬੜੇ ਅਲਕਾਬਾਤ ਉਹਨੂੰ ਦੇ ਦਿੱਤੇ। ਯਾਰ, ਗੱਲ ਇਹ ਵੇ ਕਿ ਇਹਦੇ ਨਾਲ ਦੋ ਤਰ੍ਹਾਂ ਇਸ ਮਾਮਲੇ ਨੂੰ ਵੇਖਿਆ ਜਾਂਦਾ ਕਿ ਪਹਿਲੇ ਨੰਬਰ ਤੇ ਇਹ ਸਹੀ ਹੋਇਆ ਜਾਂ ਗਲਤ ਹੋਇਆ। ਇਸ ਮੌਕੇ ਤੇ ਜਿਹੜੇ ਬੰਦੇ ਸਨ ਜਾਂ ਰੱਬ ਬਿਹਤਰ ਜਾਣਦਾ ਹੈ ਕਿ ਕੀ ਹੋਇਆ, ਉਹ ਵਾਕਈ ਮੁਜਰਮ ਸੀ, ਨਹੀਂ ਸੀ ਮੁਜਰਮ, ਉਹਦੀ ਐਡੀ ਵੱਡੀ ਸਜ਼ਾ ਹੈ ਸੀ, ਨਹੀਂ ਸੀ ਹੈ। ਅਸੀਂ ਇਸ ਮਾਮਲੇ 'ਚ ਨਹੀਂ ਪੈਂਦੇ ਕਿਉਂਕਿ ਇਹ ਕਾਨੂੰਨੀ ਮਾਮਲਾ ਹੈ, ਸਰਕਾਰਾਂ ਇਹਨੂੰ ਵੇਂਹਦੀਆਂ ਨੇ ਪਈਆਂ। ਇੱਕ ਮਾਮਲਾ ਜਿਹੜਾ ਕਲੀਅਰ ਕੱਟ ਹੈ, ਜਿਹੜੇ ਉਹਦੇ ਘਰ ਦੇ ਵੀ ਕਹਿੰਦੇ ਨੇ, ਜਿਹੜੇ ਮਹੱਲੇਦਾਰ ਵੀ ਕਹਿੰਦੇ ਨੇ, ਜਿਹੜਾ ਉਹ ਆਪ ਵੀ ਮੰਨਦਾ ਸੀ, ਉਹ ਇਹ ਸੀ ਕਿ ਉਹ ਮਨਸ਼ਿਆਤ ਫਰੋਸ਼ ਸੀ। ਹੁਣ ਉਸ ਮਨਸ਼ਿਆਤ ਫਰੋਸ਼ ਨੇ ਇੱਕ ਜੁਮਲਾ ਕਹਿ ਦਿੱਤਾ ਕਿ ਬਈ ਜੇ ਮੈਂ ਨੱਸ ਗਿਆ ਤੇ ਮੈਨੂੰ ਜੱਟ ਨਾ ਕਿਹਾ ਜੇ। ਇਹ ਉਹੀ ਹਿਸਾਬ ਜਿਵੇਂ ਉਸ ਜੁਮਲੇ ਨੂੰ ਲੈ ਕੇ ਤੇ ਜਨਾਬ ਇੰਨਾ ਪ੍ਰਮੋਟ ਕਰ ਦਿੱਤਾ। ਤੁਸੀਂ ਇਹ ਦੇਖੋ ਕਿ ਉਹਦਾ ਕਰੈਕਟਰ ਕੀ ਸੀ, ਉਹਨੇ ਕੰਮ ਕੀ ਕੀਤਾ, ਕਿਸ ਕੰਮ ਦੇ ਬਾਰੇ ਚ ਉਹਨੇ ਇਹ ਜੁਮਲਾ ਬੋਲਿਆ।
ਤੁਸੀਂ ਉਸ ਚੀਜ਼ ਨੂੰ ਪ੍ਰਮੋਟ ਕਰਨ ਡਏ ਹੋ ਹੋਰ ਜ਼ਿਆਦਾ ਤੋਂ ਜ਼ਿਆਦਾ ਕਿ ਬਈ ਆਹ ਬੰਦੇ ਨੇ ਵੇਖੋ ਕਿੱਡਾ ਦਲੇਰਾਨਾ ਕੰਮ ਕੀਤਾ। ਜਿਸ ਤਰ੍ਹਾਂ ਮੈਂ ਇੱਕ ਚੈਨਲ ਤੇ ਸੁਣਨਾ ਹਾਂ ਪਿਆ, ਬੜੀ ਸੋਹਣੀ ਉਹਨਾਂ ਨੇ ਗੱਲ ਕੀਤੀ, ਕੋਈ ਪੱਤਰਕਾਰ ਹੀ ਸਨ ਚੜ੍ਹਦੇ ਪੰਜਾਬ ਦੇ, ਉਹਨਾਂ ਕਿਹਾ ਨਾ ਤੇ ਉਹ ਭਗਤ ਸਿੰਘ ਸੀ, ਨਾ ਉਹ ਕੋਈ ਦੁੱਲਾ ਭੱਟੀ ਸੀ ਤੇ ਨਾ ਹੀ ਉਹਨੇ ਕੋਈ ਉਸ ਤਰ੍ਹਾਂ ਦਾ ਕੰਮ ਕੀਤਾ। ਮੈਨੂੰ ਤੇ ਖੁਦ ਨਹੀਂ ਇਸ ਗੱਲ ਦੀ ਸਮਝ ਆਂਦੀ ਕਿਹੜਾ ਉਹਨੇ ਜਮਰੌਦ ਦਾ ਕਿਲ੍ਹਾ ਫਤਹ ਕਰ ਦਿੱਤਾ, ਜਿਹੜਾ ਉਹਨੂੰ ਇੰਨਾ ਪ੍ਰਮੋਟ ਕਰਨ ਡਏ ਹੋ, ਇੰਨੀ ਉਹਦੀ ਦਲੇਰੀ ਤੇ ਬਹਾਦਰੀ ਦੇ ਕਿੱਸੇ ਤੁਸੀਂ ਸੁਣਾਈ ਜਾਂਦੇ ਹੋ ਪਏ। ਤੁਸੀਂ ਇਹ ਦੇਖੋ ਕਿ ਉਹ ਕਿਸ ਮਾਮਲੇ ਤੇ ਸਾਰਾ ਜਾ ਕੇ ਵਾਕਿਆ ਹੋਇਆ। ਸਾਨੂੰ ਉਸ ਚੀਜ਼ ਨੂੰ ਦੇਖਣਾ ਚਾਹੀਦਾ ਹੈ, ਬਜਾਏ ਇਹਦੇ ਕਿ ਤੁਸੀਂ ਇੱਕ ਜੁਮਲੇ ਨੂੰ ਲੈ ਕੇ ਇੰਨਾ ਪ੍ਰਮੋਟ ਕਰਨ ਡਏ ਹੋ ਹਰ ਥਾਂ ਤੇ, ਹਰ ਜਿਹਨੂੰ ਨਹੀਂ ਵੀ ਪਤਾ ਮਾਮਲੇ ਦਾ। ਅਗਰ ਤੁਸੀਂ ਸੱਚੀ ਪੁੱਛੋ ਤੇ ਮੈਨੂੰ ਵੀ ਇਸ ਮਾਮਲੇ ਦਾ ਨਹੀਂ ਸੀ ਪਤਾ, ਹਾਲਾਂਕਿ ਅਸੀਂ ਪਾਕਿਸਤਾਨ 'ਚ ਰਹਿੰਦੇ ਆਂ ਪਏ, ਗੁਜਰਾਤ ਦੇ ਨੇੜੇ ਰਹਿੰਦੇ ਆਂ ਪਏ, ਸਾਡੇ ਤੋਂ ਇੱਥੇ 30 ਕਿਲੋਮੀਟਰ ਹੈ ਗੁਜਰਾਤ ਸ਼ਹਿਰ। ਯਾਨੀ ਕਿ ਇੰਨਾ ਕੁ ਉਸ ਮਾਮਲੇ ਨੂੰ ਪ੍ਰਮੋਟ ਕਰ ਦੇਣਾ ਇੱਕ ਗਲਤ ਚੀਜ਼ ਨੂੰ। ਤੁਸੀਂ ਇਹ ਦੇਖੋ, ਲਾਸਟ ਟਾਈਮ ਸ਼ਾਇਦ ਜਿਹੜਾ ਦੋਸਤਾਂ ਨੇ ਮੇਰਾ ਉਹ ਵਲੌਗ ਦੇਖਿਆ ਹੋਵੇ ਕਿ ਜਦੋਂ ਸਾਡੀ ਇਹ ਸੈਕੰਡ ਪੰਜਾਬੀ ਕਾਨਫਰੰਸ ਹੋਈ ਏ ਤੇ ਮੈਂ ਸਵਰਨ ਟਹਿਣਾ ਸਾਹਿਬ ਦੇ ਨਾਲ ਵੀ ਇਸੇ ਮੁੱਦੇ ਦੇ ਉੱਤੇ ਗੱਲ ਕੀਤੀ ਏ। ਮੈਂ ਕਿਹਾ ਜੀ ਟਹਿਣਾ ਸਾਹਿਬ, ਸਾਨੂੰ ਤੁਹਾਡਾ ਕੀ ਖਿਆਲ ਏ ਕਿ ਇਸ ਪੰਜਾਬੀ ਕਾਨਫਰੰਸ ਦੇ ਵਿੱਚ ਜਿੱਥੇ ਅਸੀਂ ਸਾਰੇ ਪਹਿਲੂਆਂ ਤੇ ਬਹਿਸ ਮੁਬਾਹਸੇ ਹੁੰਦੇ ਨੇ ਪਏ, ਉਹਦੇ ਵਿੱਚ ਇੱਕ ਮੁੱਦਾ ਇਹ ਵੀ ਹੋਣਾ ਚਾਹੀਦਾ ਹੈ ਕਿ ਜਿਹੜਾ ਨਸ਼ੇ ਦਾ ਕੰਮ ਹੈ, ਨਸ਼ੇ ਦੀ ਰੋਕਥਾਮ ਦੇ ਉੱਤੇ ਉਹ ਵੀ ਇੱਥੋਂ ਮੈਸੇਜ ਆਣਾ ਚਾਹੀਦਾ। ਕੋਈ ਪਤਾ ਨਹੀਂ ਲੱਗਦਾ ਕਿਸੇ ਟਾਈਮ ਕਿਸੇ ਦੇ ਦਿਲ ਤੇ ਕੋਈ ਗੱਲ ਅਸਰ ਕਰ ਜਾਵੇ। ਅਸੀਂ ਉਦੋਂ ਵੀ ਇਹ ਪੈਗਾਮ ਦੇਣ ਦੀ ਪੰਜਾਬੀ ਕਾਨਫਰੰਸ ਦੇ ਰਾਹੀਂ ਕੋਸ਼ਿਸ਼ ਕੀਤੀ ਹੈ। ਉਮੀਦ ਕਰਾਂਗੇ ਕਿ ਅਸੀਂ ਕਿ ਨੈਕਸਟ ਟਾਈਮ ਪੰਜਾਬੀ ਕਾਨਫਰੰਸ ਦੇ ਜਿਹੜੇ ਆਗੂ ਨੇ ਸਾਰੇ, ਉਹਨਾਂ ਨੂੰ ਵੀ ਇਹ ਮੈਸੇਜ ਦਈਏ ਕਿ ਇਹ ਵੀ ਇੱਕ ਜਿਹੜਾ ਨਾ ਮੁੱਦਾ ਵਿੱਚ ਰੱਖੋ। ਲੇਕਿਨ ਹੁਣ ਗੱਲ ਅਸੀਂ ਕਰਨ ਡਏ ਆਂ ਕਿ ਇਸ ਮਾਮਲੇ ਨੂੰ ਇੰਨਾ ਹਾਈਲਾਈਟ ਕਰਨਾ, ਇੰਨਾ ਚੁੱਕਣਾ ਇਸ ਗੱਲ ਨੂੰ ਲੈ ਕੇ, ਦੇਖੋ, ਸਾਨੂੰ ਨਹੀਂ ਪਤਾ ਕਿ ਉਹਦਾ ਇੰਨਾ ਜੁਰਮ ਹੈ ਸੀ, ਉਹਨੇ ਕੋਈ ਪੁਲਿਸ ਵਾਲਾ ਮਾਰਿਆ, ਨਹੀਂ ਮਾਰਿਆ, ਅਸੀਂ ਉਸ ਮੁੱਦੇ ਤੇ ਗੱਲ ਨਹੀਂ ਕਰਨ ਡਏ। ਅਸੀਂ ਸਿਰਫ ਇਸ ਮੁੱਦੇ ਤੇ ਗੱਲ ਕਰਨ ਡਏ ਆਂ, ਜਿਹੜੀ ਚੀਜ਼ ਕਲੀਅਰ ਕੱਟ ਹੈ, ਜਿਹੜੇ ਲੋਕ, ਜਿਹੜੇ ਉਹਦੇ ਘਰ ਦੇ, ਜਿਹੜੇ ਉਹਦੇ ਗੁਆਂਢੀ, ਆਂਢ, ਸਾਰੇ ਲੋਕ ਇਹ ਕਹਿੰਦੇ ਨੇ ਪਏ ਕਿ ਉਹ ਨਸ਼ੇ ਦੇ ਧੰਦੇ 'ਚ ਮੁਲੱਵਸ ਸੀ। ਤੇ ਸਾਨੂੰ ਉਸ ਚੀਜ਼ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ, ਸਾਨੂੰ ਬਲਕਿ ਉਹਦਾ ਵਿਰੋਧ ਕਰਨਾ ਚਾਹੀਦਾ ਹੈ, ਉਹਦੀ ਨਫੀ ਕਰਨੀ ਚਾਹੀਦੀ ਹੈ ਹਰ ਪਲੇਟਫਾਰਮ ਦੇ ਉੱਤੇ। ਅਸੀਂ ਉਹਨੂੰ ਪ੍ਰਮੋਟ ਕਰੀ ਜਾਂਦੇ ਆਂ ਪਏ। ਜਿਹੜਾ ਚੈਨਲ ਚੁੱਕ ਲਵੋ, ਜਿੱਥੇ ਜਾ ਕੇ ਵੇਖ ਲਓ, ਇਸੇ ਬਾਰੇ 'ਚ ਗੱਲ ਹੁੰਦੀ ਹੈ ਪਈ। ਤੁਸੀਂ ਕਦੀ ਉਹਨਾਂ ਮਾਵਾਂ ਦੇ ਦੁੱਖ ਨੂੰ ਸਮਝੋ ਕਿ ਜਿਨ੍ਹਾਂ ਦੀ ਜਵਾਨ ਔਲਾਦਾਂ ਜਦੋਂ ਉਹ ਰਾਤ ਨੂੰ ਘਰਾਂ 'ਚ ਨਹੀਂ ਆਂਦੀ ਤੇ ਕਿਧਰੋਂ ਨਾਲੀਆਂ 'ਚੋਂ ਲੱਭਦੀ ਏ, ਕਿਧਰੋਂ ਪੈਲੀਆਂ 'ਚੋਂ ਲੱਭਦੀ ਏ, ਠੀਕ ਏ, ਕੋਈ ਆਪਣੇ ਆਪ ਨੂੰ ਟੀਕੇ ਲਾਂਦਾ ਪਿਆ, ਕੋਈ ਪਤਾ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਆਪਣੇ ਆਪ ਨੂੰ ਅਜ਼ੀਅਤ ਦੇ ਕੇ ਤੇ ਇਸ ਨਸ਼ੇ ਦੇ ਜਿਹੜਾ ਬਿਮਾਰੀ ਦੇ ਵਿੱਚ ਮੁਬਤਲਾ ਹੋਏ ਨੇ। ਉਹਨਾਂ ਮਾਵਾਂ ਨੂੰ ਜਾ ਕੇ ਉਹਨਾਂ ਦੇ ਦੁੱਖ ਸੁਣੋ, ਉਹ ਕਿਵੇਂ ਝੋਲੀਆਂ ਚੁੱਕ ਚੁੱਕ ਕੇ ਬਦਦੁਆਵਾਂ ਦਿੰਦੀਆਂ ਨੇ ਉਹਨਾਂ ਨੂੰ ਕਿ ਜਿਹੜੇ ਲੋਕਾਂ ਨੇ ਉਹਨਾਂ ਨੂੰ ਇਸ ਪਾਸੇ ਲਾਇਆ। ਤੇ ਅਸੀਂ ਉਹਨਾਂ ਲਾਣ ਵਾਲਿਆਂ ਨੂੰ ਹੀਰੋ ਬਣਾਨੇ ਆਂ ਪਏ। ਅਸੀਂ ਉਹਨਾਂ ਨੂੰ ਜਨਾਬ ਭਗਤ ਸਿੰਘ ਨਾਲ ਤੇ ਦੁੱਲਾ ਭੱਟੀ ਦੇ ਨਾਲ ਤੇ ਨਿਜ਼ਾਮ ਲੁਹਾਰ ਨਾਲ, ਉਹਨਾਂ ਨਾਲ ਜਾ ਜਾ ਮਿਲਾਨੇ ਆਂ ਪਏ। ਉਹਨਾਂ ਇੰਜ ਜਿਵੇਂ ਕੋਈ ਜਮਰੂਦ ਦਾ ਕਿਲ੍ਹਾ ਫਤਹ ਕਰ ਦਿੱਤਾ ਹੈ। ਪੁਲਿਸ ਮੁਕਾਬਲਾ ਅਗਰ 17 ਘੰਟੇ ਹੋਇਆ ਤੇ ਭਈ 17 ਘੰਟੇ, ਉਹ 24 ਘੰਟੇ ਵੀ ਹੋ ਜਾਂਦਾ, 48 ਘੰਟੇ ਵੀ ਹੋ ਜਾਂਦਾ, ਉਹ ਘੰਟਿਆਂ ਦੇ ਨਾਲ ਉਹਦੇ ਵਿੱਚ ਬਹਾਦਰੀ ਹੋਣੀ ਹੈ। ਪੁਲਿਸ ਪਤਾ ਨਹੀਂ ਕਿਹੜੇ ਮਕਸਦ ਨੂੰ ਉਹਨਾਂ ਨੇ ਇੰਨਾ ਡਿਲੇ ਕੀਤਾ।
ਲੇਕਿਨ ਅਜ ਦੇ ਇਸ ਵੀਡੀਓ ਰਾਹੀਂ ਮੇਰਾ ਜਿਹੜਾ ਮਕਸਦ ਹੈ ਤੁਹਾਨੂੰ ਇਹ ਗੱਲ ਕਰਨ ਦਾ ਹੈ ਕਿ ਜਿੱਥੇ ਜਿੱਥੇ ਵੀ ਹੈ ਤੁਸੀਂ ਮੇਰੀ ਵੀਡੀਓ ਵੇਂਹਦੇ ਹੋ ਪਏ, ਸੁਣਦੇ ਹੋ ਪਏ, ਇਸ ਚੀਜ਼ ਨੂੰ ਪ੍ਰਮੋਟ ਨਾ ਕਰੋ। ਕੋਈ ਅੱਛੀ ਚੀਜ਼ ਨਹੀਂ ਸੀ, ਕੋਈ ਅੱਛਾ ਇਕਦਾਮ ਨਹੀਂ ਸੀ। ਅਸੀਂ ਕੋਈ ਇਹਨੂੰ ਬਹਾਦਰੀ ਦਲੇਰੀ ਨਹੀਂ ਕਵਾਂਗੇ। ਅਗਰ ਕੀਤੀ ਵੀ ਹੈ ਤੇ ਚਲੋ ਅੱਲਾ ਕੋਲੋਂ, ਅਗਰ ਚੰਗਾ ਕੰਮ ਸੀ ਤੇ ਰੱਬ ਕੋਲੋਂ ਹੀ ਉਹਦਾ ਅਜਰ ਪਾਵੇ, ਭੈੜਾ ਸੀ ਤੇ ਤਾਂ ਵੀ ਉਹਦਾ ਉਹ ਪਾਵੇ। ਅਸੀਂ ਉਹਦੇ ਜ਼ਾਤ ਤੇ ਗੱਲ ਨਹੀਂ ਕਰਨ ਡਏ, ਅਸੀਂ ਇਸ ਮੁੱਦੇ ਦੇ ਉੱਤੇ ਗੱਲ ਕਰਨ ਡਏ ਜਿਸ ਮੁੱਦੇ ਨੂੰ ਲੈ ਕੇ ਇਹ ਸਾਰੀ ਇੰਨੀ ਮੀਡੀਆ ਕੰਪੇਨ ਚੱਲਣ ਡਈ ਹੈ। ਉਮੀਦ ਕਰਨੇ ਆਂ ਕਿ ਤੁਹਾਨੂੰ ਇਹ ਮੇਰੀ ਗੱਲ ਅੱਛੀ ਲੱਗੇ। ਅਗਰ ਅੱਛੀ ਲੱਗੇ ਤਾਂ ਇਹਨੂੰ ਦੋਸਤਾਂ ਨਾਲ ਵੀ ਸ਼ੇਅਰ ਕਰਿਆ ਜੇ, ਜ਼ਿਆਦਾ ਤੋਂ ਜ਼ਿਆਦਾ ਪੈਗਾਮ ਫੈਲਾਇਆ ਜੇ। ਰੱਬ ਰਾਖਾ।